ਦੇਖੋ ਜੀ ਮੇਰਾ ਨਾਮ ਰਿਸ਼ੀ ਕਾਂਤ ਆ ਜੀ ਗਦਾਸਪੁਰ ਦੇ ਰਹਿਣ ਵਾਲੇ ਅਸੀਂ ਠੀਕ ਆ ਜੀ ਸਬਜੀ ਮੰਡੀ ਵਿੱਚ ਆਪਣੀ ਸ਼ੋਪ ਹੈਗੀ ਆ ਦੇਖੋ ਜੀ ਗਦਾਸਪੁਰ ਵਿੱਚ ਲਗਾਤਾਰ ਮੌਸਮ ਜਿਹੜਾ ਵਾ ਉਹ ਡਿਗਰੀ ਜਦੀ ਥੱਲੇ ਜਾ ਰਹੀ ਆ ਚਾਰ ਪੰਜ ਦਿਨ ਤੋਂ ਤੇ ਬਦਲ ਰਿਹਾ ਸੀ ਉਹਦੇ ਨਾਲ ਮੌਸਮ ਥੋੜਾ ਸਾਫ ਹੀ ਪਰ ਅੱਜ ਤੇ ਧੁੰਦ ਨੇ ਇੰਨਾ ਕ ਕਹਿਰ ਕਰਤਾ ਵਾ ਕਿ ਯਾਤਰੀ ਜਿਹੜੇ ਆ ਉਹ ਧੁੰਦ ਤੋਂ ਬਹੁਤ ਪ੍ਰਭਾਵਿਤ ਹੋ ਰਹੇ ਆ ਠੀਕ ਆ ਜੀ ਆਣ ਜਾਣ ਵਾਲਿਆਂ ਜਿਹੜੇ ਨੌਕਰੀ ਤੇ ਜਾਣ ਵਾਲੇ ਕੰਮਾਂ ਤੇ ਜਾਣ ਵਾਲੇ ਉਹਨਾਂ ਨੂੰ ਬਹੁਤ ਮੁਸ਼ਕਲ ਆ ਰਹੀ ਆ ਤੇ ਅਹੀਂ ਯਾਤਰੀਆਂ ਨੂੰ ਜਾਂ ਰਾਹੀਆਂ ਨੂੰ ਇੱਕ ਮਤਲਬ ਕਿ ਸਲਾਹ ਵੀ ਦੇਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਘਰੋਂ ਬਾਹਰ ਵੀ ਨਿਕਲਣਾ ਵਾ ਤੇ ਆਪਣੇ ਜਿਹੜੇ ਆ ਮਤਲਬ ਕਿ ਮਫਰਲ ਵਗੈਰਾ ਜਾਂ ਟੋਪੀ ਵਗੈਰਾ ਜੈਕਟ ਜਿਹੜਾ ਗਰਮ ਉਹ ਪਾ ਕੇ ਨਿਕਲੋ ਤੇ ਜਦੋਂ ਤੁਸੀਂ ਗੱਡੀ ਚਲਾਣੀ ਆ ਜਾਂ ਆਪਣੀ ਬਾਈਕ ਚਲਾਣੀ ਆ ਤੇ ਗੱਡੀ ਦੇ ਵਿੱਚ ਜਿਹੜਾ ਵਾ ਇੱਕ ਫੰਕਸ਼ਨ ਹੁੰਦਾ ਵਾ ਮਤਲਬ ਕਿ ਪਾਰਕਿੰਗ ਲਾਈਟ ਦਾ ਤੇ ਫੋਗ ਲੈਂਪ ਦਾ ਉਹ ਜਰੂਰ ਇਸਤੇਮਾਲ ਕਰੋ ਤਾਂ ਕਿ ਜੋ ਗੱਡੀ ਅੱਗੋਂ ਆ ਰਹੀ ਆ ਜਾਂ ਪਿੱਛੋਂ ਆ ਰਹੀ ਆ ਉਹਨੂੰ ਮਤਲਬ ਕਿ ਧੁੰਦ ਦੇ ਕਾਰਨ ਜਿਹੜੀ ਆ ਨਹੀਂ ਦਿਖ ਰਹੀ ਉਹ ਲਾਈਟਾਂ ਕਰਕੇ ਗੱਡੀ ਜੜੀ ਆ ਦੁਰਘਟਨਾ ਤੋਂ ਬਚ ਸਕਦੀ ਆ ਤੇ ਬੱਚਿਆਂ ਨੂੰ ਵੀ ਮਾਪਿਆਂ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਵੀ ਮਤਲਬ ਕੀ ਗਰਮ ਇਨਰ ਵਗੈਰਾ ਟੋਪੀ ਵਗੈਰਾ ਜੈਕਟਸ ਵਗੈਰਾ ਪੂਰੇ ਪ੍ਰੋਪਰਲੀ ਜਿਹੜੇ ਉਹਨਾਂ ਨੂੰ ਪਾ ਕੇ ਰੱਖਣ ਤਾਂ ਕਿ ਜੋ ਠੰਡ ਤੋਂ ਲੱਗਣ ਵਾਲੀਆਂ ਬਿਮਾਰੀਆਂ ਜਾਂ ਸਿਹਤ ਨੂੰ ਨੁਕਸਾਨ ਕਰਨ ਵਾਲੀਆਂ ਉਹਨਾਂ ਤੋਂ ਬਚਿਆ ਜਾ ਸਕੇ ਦੁਕਾਨਦਾਰੀ ਤੇ ਕਿੰਨਾ ਅਸਰ ਹੋਇਆ ਠੰਡ ਨਾਲ ਦੇਖੋ ਜੀ ਦੁਕਾਨਦਾਰੀ ਤੇ ਕਾਫੀ ਅਸਰ ਪੈ ਰਿਹਾ ਵਾ ਲਗਾਤਾਰ ਜਿਹੜੀ ਆ ਮਾਰਕੀਟ ਡਾਊਨ ਜਾ ਰਹੀ ਆ ਦੇਖੋ ਅੱਗੇ ਵੀ ਮਤਲਬ ਕੀ ਲੋਕਡਾਊਨ ਦੇ ਕਾਰਨ ਨੋਟਬੰਦੀ ਦੇ ਕਾਰਨ ਕਾਫੀ ਅਸਰ ਪਿਆ ਸੀ ਹੁਣ ਮੌਸਮ ਦੇ ਕਾਰਨ ਵੀ ਲੋਕਾਂ ਨੇ ਘਰੋਂ ਜੜਾ ਵਾ ਆਂ ਜੜਾ ਜਿਹੜਾ ਬਦਲ ਮੌਸਮ ਘਟ ਕਰ ਦਿੱਤਾ ਔਰ ਹੀ ਕਰਕੇ ਜਿਹੜਾ ਵਾ ਕਾਫੀ ਮਾਰਕੀਟ ਮੰਦੀ ਪੈ ਰਹੀ ਆ ਇੱਕ ਹੋਰ ਕਾਰਨ ਨਾਲ ਔਨਲਾਈਨ ਸ਼ੋਪਿੰਗ ਬਹੁਤ ਹੋ ਗਈ ਆ ਤੇ ਮੈਂ ਜਿਹੜੇ ਆਪਣੇ ਗਾਕਾ ਨੂੰ ਇਹ ਵੀ ਅਪੀਲ ਕਰਾਂਗਾ ਕਿ ਔਨਲਾਈਨ ਸ਼ੋਪਿੰਗ ਥੋੜੀ ਜੀ ਬੰਦ ਕਰਕੇ ਜਿਹੜੇ ਮਾਰਕੀਟ ਵਿੱਚ ਦੁਕਾਨਦਾਰ ਆ ਛੋਟੀਆਂ ਦੁਕਾਨਾਂ ਖਾਸ ਕਰਕੇ ਛੋਟੀਆਂ ਖਾਨਾ ਉਹਨਾਂ ਨਾਲ ਵੀ ਧਿਆਨ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਵੀ ਰੋਜੀ ਰੋਟੀ ਜੜੀ ਆ ਉਹ ਮਤਲਬ ਕੀ ਚੱਲਦੀ ਰਹੇ ਨਾ ਭਾਈ ਤੇ ਕਿੰਨਾ ਕੁ ਫਰਕ ਪਿਆ ਹੈ ਮੌਸਮ ਚੇਂਜ ਹੋਣ ਨਾਲ ਮੌਸਮ ਚੇਂਜ ਹੋਣ ਨਾਲ ਮਾਰਕੀਟ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਿਆ ਹੈ ਜਿੱਦਾਂ ਜਿੱਦਾਂ ਧੁੰਦ ਵਧੀ ਹੈ ਉਦਾਂ ਉਦਾਂ ਹੀ ਮਾਰਕੀਟ ਦੇ ਵਿੱਚ ਗਰਾਖ ਡੋਨ ਹੁੰਦਾ ਗਿਆ ਹੈ ਗਰਾਖ ਡੋਨ ਹੋਣ ਕਰਕੇ ਮਾਰਕੀਟ ਦੇ ਵਿੱਚ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਚੱਲ ਰਹੇ ਨੇ ਚਾਈਨਿੰਗ ਦਾ ਕਿੰਨਾ ਫਰਕ ਆ ਅੱਗੇ ਕਿੰਨੇ ਵਜੇ ਜਾਂਦੇ ਸੀ ਤੇ ਹੁਣ ਕਿੰਨੇ ਵਜੇ ਆ ਅੱਗੇ ਅਸੀਂ ਜਿੱਦਾਂ 6 ਵਜੇ ਦੁਕਾਨ ਖੋਲ੍ਹ ਲੈਂਦੇ ਸੀ ਮੌਸਮ ਬਹੁਤ ਵਧੀਆ ਚੱਲਦਾ ਸੀ ਉਸ ਹਾਂ ਗ੍ਰਾਹਕ ਵੀ ਟਾਈਮ ਨਾਲ ਸ਼ੁਰੂ ਹੋ ਜਾਂਦਾ ਸੀ ਹੁਣ ਜਿੱਦਾਂ ਹੀ ਠੰਡ ਦੇ ਦਿਨ ਧੁੰਦ ਜਿਆਦਾ ਪੈਣ ਕਰਕੇ ਸਾਨੂੰ 8 ਵਜੇ ਦੁਕਾਨ ਖੋਲ੍ਹਨੀ ਪੈ ਰਹੀ ਹੈ 8 ਵਜੇ ਦੁਕਾਨ ਖੋਲ੍ਹਣ ਦੇ ਬਾਵਜੂਦ ਵੀ ਗ੍ਰਾਹਕ ਮਾਰਕੀਟ ਦੇ ਵਿੱਚ ਬਹੁਤ ਹੀ ਘੱਟ ਚੱਲ ਰਿਹਾ ਹੈ ਫਰੂਟ ਦੀ ਗੱਲ ਕਰੀਏ ਤੇ ਜਿਆਦਾਤਰ ਫਰੂਟ ਬਾਹਰੋਂ ਆਉਂਦਾ ਹੈ ਸਪਲਾਈ ਵਿੱਚ ਕਿੰਨਾ ਦਾ ਫਰਕ ਪਿਆ ਮੌਸਮ ਨਾਲ ਸਪਲਾਈ ਜਿੱਥੇ ਡੇ ਟੂ ਡੇ ਗੱ ਉਹਨੋ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਗੱਡੀ ਜਾਂਦੀ ਹੈ ਜਿਹੜੀ ਬਾਹਰੋਂ ਫਰੂਟ ਆਉਂਦੇ ਨੇ ਉਹਦੇ ਕਰਕੇ ਮਾਰਕੀਟ ਦੇ ਵਿੱਚ ਫਰੂਟ ਵੀ ਪੂਰੀ ਤਰ੍ਹਾਂ ਨਹੀਂ ਪੁੱਜ ਰਿਹਾ ਤੇ ਸਪਲਾਈ ਘਟੀ ਹੈ ਤੇ ਰੇਟ ਵੀ ਵਧਿਆ ਹੋਏਗਾ ਸਪਲਾਈ ਘਟਣਾ ਰੇਟ ਤੇ ਨਹੀਂ ਵਧਿਆ ਲੇਕਿਨ ਗ੍ਰਾਹਕ ਜਰੂਰ ਘਟਾ ਹੈ ਗ੍ਰਾਹਕ ਘਟ ਹੋਣ ਕਰਕੇ ਹੀ ਰੇਟ ਕਿਸੇ ਵੇਲੇ ਕਈ ਗ੍ਰਾਹਕਾਂ ਨੂੰ ਆਉਂ ਲੱਗਦਾ ਹੈ ਕਿ ਰੇਟ ਬਹੁਤ ਜ਼ਿਆਦਾ ਹੈ ਮਤਲਬ ਡਿਮਾਂਡ ਵੀ ਘਟੀ ਹੈ ਡਿਮਾਂਡ ਵੀ ਘਟ ਗਈ ਹੈ ਸਪਲਾਈ ਨਹੀਂ ਘਟਦੀ ਰੇਟ 'ਚ ਫਰਕ ਹੋਵੇਗਾ ਰੇਟ 'ਚ ਫਰਕ ਹੋਵੇਗਾ ਹੋਰ ਕੀ ਕਹਿਣਾ ਚਾਹੁੰਦੇ ਹੋ ਕੀ ਅਸਰ ਹੋਇਆ ਹੈ ਦੁਕਾਨਦਾਰੀ ਤੇ ਦਾ ਦੁਕਾਨਦਾਰੀ ਇਹ ਹੀ ਹੈ ਕਿ ਜੇ ਤੇ ਅਸੀਂ ਜਿੱਦਾਂ ਆਨਲਾਈਨ ਵਗੈਰਾ ਸ਼ੋਪਿੰਗ ਨਾ ਕਰੀਏ ਜੇਹੀ ਆਪਣੇ ਸ਼ਹਿਰ ਦੇ ਵਿੱਚ ਹੀ ਛੋਟੀਆਂ ਦੁਕਾਨਦਾਰਾਂ ਨੂੰ ਲਿਆਂ ਨੂੰ ਪੈਸੇ ਬਟਾਈਏ ਮੌਸਮ ਦਾ ਕੀ ਫਰਕ ਪਿਆ ਦੁਕਾਨਦਾਰੀ ਤੇ ਮੌਸਮ ਠੰਡ ਕਰਕੇ ਇਹ ਹੀ ਹੈ ਕਿ ਗ੍ਰਾਹਕ ਦਾ ਹੀ ਫਰਕ ਹੈ ਜਿਆਦਾ ਕੁਝ ਖਾਸ ਗ੍ਰਾਹਕ ਦਾ ਹੀ ਫਰਕ ਹੈ ਜੇ ਗ੍ਰਾਹਕ ਆਣਗੇ ਤੇ ਦੁਕਾਨਦਾਰੀਆਂ ਚੱਲਣਗੀਆਂ ਫੇਰੇ ਦਿਨ ਵੇਲੇ ਜਿੱਦਾ ਲੇਟ ਗ੍ਰਾਹਕ ਸ਼ੁਰੂ ਹੁੰਦਾ ਸ਼ਾਮੀ ਜਲਦੀ ਦੇ ਨੇ ਡੁੱਬਣ ਕਰਕੇ ਗ੍ਰਾਹਕ ਜਲਦੀ ਘਰਾਂ ਨੂੰ ਵੜ ਜਾਂਦੇ ਨੇ ਉਸ ਕਰਕੇ ਮਾਰਕੀਟ ਜਿਆਦਾ ਜੋਨ ਚੱਲਦੀ ਹੈ